ਹਾਂਜੀ ਦੋਸਤੋ, ਮੈਂ ਤੁਹਾਡਾ NAVDEEP DABRIKHANE ਵਾਲਾ ਅੱਜ ਪਹੁੰਚਿਆ ਹੋਇਆ ਪਿੰਡ ਭੋਡੀਪੁਰਾ। ਭੋਡੀਪੁਰਾ ਪਿੰਡ ਹੈ ਜੀ ਫਾਜ਼ਿਲਕਾ ਜ਼ਿਲ੍ਹੇ ਦਾ, ਜਲਾਲਾਬਾਦ ਦੇ ਲਾਗੇ, ਗੁਮਾਨੀ ਵਾਲੇ ਪਿੰਡ ਦੇ ਲਾਗੇ। ਸੋ ਬਹੁਤ ਵਧੀਆ ਜਿਹੜਾ ਬਾਈ ਵਰਗੇ ਆਪਣੇ ਭਰਾ ਮੇਲਾ ਕਰਵਾ ਰਹੇ ਆ ਧੰਨ ਧੰਨ ਬਾਬਾ ਕਾਕਾ ਸ਼ਾਹ ਜੀ ਦੀ ਯਾਦ ਦੇ ਵਿੱਚ। ਸੋ ਇਸ ਮੇਲੇ ਤੇ ਰੱਸਾ ਕੱਸੀ ਦੇ ਮੈਚ ਹੋਏ ਆ ਬੱਚਿਆਂ ਦੇ ਔਰ ਬੱਚੀਆਂ ਦੇ। ਹੋਰ ਮੈਚ ਜਿਹੜੇ ਹੋਣੇ ਆ ਰੱਸਾ ਕੱਸੀ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹਨਾਂ ਮੈਚਾਂ ਤੋਂ ਬਾਅਦ ਮੁਕਾਬਲੇ ਕਬੱਡੀ ਦੇ ਹੋਣੇ ਆ। ਚਾਰ ਕਲੱਬਾਂ ਜਾਈਆਂ ਹੋਈਆਂ ਤੇ ਬਹੁਤ ਵਧੀਆ ਚਾਰ ਕਲੱਬਾਂ ਦੇ ਮੈਚ ਹੋਣੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਤੇ ਆਪਣੇ ਇਸ ਚੈਨਲ ਨੂੰ ਵੱਧ ਤੋਂ ਵੱਧ ਜਿਹੜਾ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਔਰ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਆਪਣਾ ਫੇਸਬੁੱਕ ਤੇ ਵੀ ਆਪਾਂ ਪਾਉਣੇ ਹੁੰਦੇ ਆ, ਇੰਸਟਾਗ੍ਰਾਮ ਤੇ ਵੀ ਪਾਉਣੇ ਹੁੰਦੇ ਆ।
ਉਸ ਤੋਂ ਬਾਅਦ ਜਿਹੜੀਆਂ ਸਰਗਮ, ਸਮਾਈਲ, ਰਮਨ, ਸਿਮਰਨ,
ਸੋ ਸਾਰੇ ਮੈਂ ਤੁਹਾਨੂੰ ਦਿਖਾਵਾਂਗੇ ਤੇ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ NAVDEEP DABRIKHANE ਵਾਲਾ।
ਹੰਸ, ਹਰਜਿੰਦਰ, ਪਾਇਲ,
ਇਦਾਂ ਹੀ ਆਪਾਂ ਬਲੌਗ ਬਣਾਉਂਦੇ ਰਵਾਂਗੇ ਤੇ ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ। Thank you ਦੋਸਤੋ। ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਝਲਕੀਆਂ।
ਸਮਰੀਨਾ, ਸੁਖ
ਲਓ ਜੀ, ਲੈ ਰਹੀ ਆ ਸੰਗਤ ਨਜ਼ਾਰਾ।
ਆ ਤਿੰਨੇ ਨੇ ਛੋਟੇ ਇੱਕ ਲੜਕੀਆਂ ਦਾ ਵੀ ਬਹੁਤ ਮਹਿਲਾ ਤੇ ਫਿਰ ਕੁਸ਼ਤੀ ਅੱਜ ਪਤਾ ਲੱਗੂ ਇਸ ਮੈਦਾਨ ਦੇ ਅੰਦਰ,
ਲਓ ਜੀ, ਬਹੁਤ ਵਧੀਆ ਜਿਹੜਾ ਰੱਸਾ ਕੱਸੀ ਦਾ ਮੈਚ ਸ਼ੁਰੂ ਹੋ ਚੁੱਕਿਆ। ਪਿੰਡ ਭੋਡੀਪੁਰ ਦੀ ਧਰਤੀ, ਪਿੰਡ ਦੀਆਂ ਖਿਡਾਰਨਾਂ ਦੇ ਦਰਮਿਆਨ ਜਿਹੜਾ ਮੈਚ ਚੱਲ ਰਿਹਾ।
ਉਦੋਂ ਹੀ ਪਤਾ ਲੱਗ ਜੂ ਲੰਗਰ ਕਿਹਨੇ ਗੜੇ ਕੱਢੇ ਜਾਂਦੇ।
ਬਹੁਤ ਵਧੀਆ ਪਿੰਡ ਦੀਆਂ ਜਿਹੜੀਆਂ ਵੱਡੀਆਂ ਖਿਡਾਰਨਾਂ ਨੇ,
ਲਓ ਜੀ, ਬੀ ਟੀਮ ਤੇ ਏ ਟੀਮ ਦਾ ਤਗੜਾ ਸੰਘਰਸ਼ ਹੈ। ਇੱਕ ਵਾਰੀ ਇਹ ਕੋਸ਼ਿਸ਼ ਹੈ ਵੀ ਹਰ ਵਰਗ ਦੀਆਂ ਖੇਡਾਂ ਕਰਾਈਆਂ ਜਾਣ, ਬੱਚੀਆਂ ਤੋਂ ਲੈ ਕੇ ਬੱਚਿਆਂ ਤੱਕ, ਬਜ਼ੁਰਗਾਂ ਤੱਕ।
ਬਹੁਤ ਵਧੀਆ।
ਨਜ਼ਾਰਾ ਆ ਰਿਹਾ ਹੈ। ਇਹ ਚੱਕ ਇੱਕ ਰਾਉਂਡ ਹੋਣਾ ਜੀ,
ਲਓ ਜੀ,
ਇੰਨੀ ਖੁਸ਼ੀ। ਦੁਪੱਟਾ ਮੇਰੇ ਭਾਈ ਦਾ ਫਿੱਟੇ ਮੂੰਹ ਜਵਾਈ ਦਾ। ਇਹ ਗਿੱਧਾ ਚ ਅਕਸਰ ਬੋਲੀਆਂ ਪੈਂਦੀਆਂ ਹੁੰਦੀਆਂ, ਪਰ ਅੱਜ ਮੈਦਾਨੇ ਜੰਗ ਰਾਣੀ ਝਾਂਸੀ ਬਣੀਆਂ ਹੋਈਆਂ, ਮਾਈ ਭਾਗੋ ਬਣ ਕੇ ਵਿੱਚ ਮੈਦਾਨ ਦੇ ਤਗੜਾ ਸੰਘਰਸ਼ ਕਰਦੀਆਂ ਹੋਈਆਂ। ਲੱਗਦਾ ਵੀ ਕੰਮ ਬਰਾਬਰ ਹੋਣ ਲੱਗਿਆ ਜਾਂ ਦੂਜੇ ਰਾਉਂਡ ਦੀ ਸ਼ੁਰੂਆਤ ਹੋਣ ਲੱਗੀ ਹੈ। ਜਿਹੜੀ ਟੀਮ ਕੰਮ ਬਰਾਬਰ ਹੋ ਜਾਣਾ, ਬਹੁਤ ਹੀ ਵਧੀਆ। ਲਓ ਜੀ,
ਬਈ ਵਾਹ। ਲੈ ਵੀ ਟੀਮ ਜਿੱਤ ਗਈ ਹੈ ਭੋਡੀਪੁਰ ਦੀ, ਖਿਡਾਰਨਾਂ ਜਿੱਤ ਗਈਆਂ ਭੋਡੀਪੁਰ ਦੀਆਂ। ਮੇਰੇ ਵੀਰੋ, ਇੱਕ ਜ਼ੋਰ ਦੀ ਤਾੜੀ ਲਾ ਦਿਓ ਇਹਨਾਂ ਖਿਡਾਰਨਾਂ ਦੇ ਨਾਂ ਤੇ, ਮੇਰੇ ਵੀਰੋ, ਇਹਨਾਂ ਬੱਚੀਆਂ ਦੇ ਨਾਂ ਤੇ। ਲਓ ਜੀ, ਆਹ ਵੀ ਰੱਸਾ ਕੱਸੀ ਦਾ ਬਹੁਤ ਵਧੀਆ ਮੈਚ ਹੋਣਾ ਮੁੰਡਿਆਂ ਦਾ। ਲੈ ਵੀ ਸੁਭਾਸ਼ ਸੈੱਟ ਹੋ ਜਾ, ਸਵਾਲ ਆ ਸੁਭਾਸ਼।
ਆਲੂ ਕਿੰਨੇ ਕਿੰਨੇ ਪਲੇਅਰ ਆ ਗਏ ਕਰਾ? ਬਾਰਾਂ ਬਾਰਾਂ ਬੰਦੇ ਚੱਲ ਦੋਨੇ ਪਾਸੇ। ਅੱਠ
ਗੁਰੀ ਗੁਰੀ ਜਲਾਲਾਬਾਦ ਵਾਲਾ ਮੁੰਡਾ।
ਉਹ ਰੱਸਾ ਟਾਈਟ ਕਰੋ ਯਾਰ।
ਇਹ ਇੱਕ ਦੋ ਚਾਰ ਸ਼ੁਰੂ।
ਲਓ ਜੀ, ਸ਼ੁਰੂ ਹੋ ਗਿਆ।
ਲਓ ਜੀ, ਜਾ ਕੇ ਪੈਣੇ ਸ਼ੁਰੂ ਹੋ ਗਿਆ, ਦੇਖੀ ਜਾਂਦੀ ਹੈ। ਬਾਈ ਦੋਨਾਂ ਟੀਮਾਂ ਨਾਲ ਵੀ ਤਾੜੀ ਮਾਰ ਰਸਲੀ ਖੈਰ ਨਹੀਂ
ਲਾਸਟ ਟੁੱਟ ਗਈ, ਲਾਸਟ ਬਾਈ, ਲਾਸਟ ਟੁੱਟ ਗਈ।
ਸ਼ਰਧਾ ਦੇ ਨਾਲ ਬਾਬਾ ਕਾਕਾ ਸ਼ਾਹ ਜੀ ਦੀ ਸਮਾਧ ਤੇ ਬੜੇ ਹੀ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਜਿਹੜੀਆਂ ਵੱਡੀਆਂ ਟੀਮਾਂ ਸੱਦੀਆਂ ਨੇ ਔਰ ਕਬੱਡੀ ਦੇ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਤੁਹਾਡੇ ਸਾਹਮਣੇ।
ਚਰਚੇ ਦੇ। ਹਾਂਜੀ, ਜਿਹੜਾ ਬੈਸਟ ਜਾਫੀ ਹੋਵੇਗਾ ਤੇ ਰੇਡਰ ਸਾਡੇ ਰਜਿੰਦਰ ਸਿੰਘ ਜੀ ਮਾਸਟਰ ਸਾਹਿਬ ਐਲਾਨ ਕਰਦੇ ਆ। ਹਰਜਿੰਦਰ ਸਿੰਘ ਜੀ ਮਾਸਟਰ ਉਹ ਕਹਿੰਦੇ ਵੀ ਪੰਜ ਪੰਜ ਸੌ ਰੁਪਇਆ ਦੇਵਾਂਗੇ ਇਸ ਮੈਚ ਦਾ ਬੈਸਟ ਜਾਫੀ ਹੋਇਆ ਤੇ ਜਿਹਨੇ ਸਭ ਤੋਂ ਵਧੀਆ ਰੇਡਾਂ ਪਾਈਆਂ, ਮਾਸਟਰ ਜੀ ਫੈਸਲਾ ਦੇਣਗੇ ਮਾਨ ਸਨਮਾਨ। ਹਰਜਿੰਦਰ ਸਿੰਘ ਜੀ ਮਾਸਟਰ। ਕੱਚੀ ਪਹਿਲੀ ਲਾ ਕਬੱਡੀ ਪਾਉਣ ਦੇ ਲਈ ਆਹ ਨੌਜਵਾਨ ਬਾਦੀਆਂ ਵਾਲਾ ਗੱਭਰੂ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਜਾਫੀ ਸਾਹਮਣਾ ਕਰਦੇ ਆ। ਆਹ ਮੈਚ ਮਿੱਤਰੋ ਚੋਟੀ ਦਾ ਮੁਕਾਬਲਾ ਤੁਹਾਡੇ ਵਿਚਕਾਰ। ਪਹਿਲੀ ਰੇਡ ਇਹਨਾਂ ਨੌਜਵਾਨ ਕਹਿੰਦੇ ਵਾਦੀਆਂ ਵਾਲਾ ਪਹਿਲਵਾਨ ਪਹਿਲੀ ਰੇਡ ਪਾ ਕੇ ਸਫਲ ਹੁੰਦਾ ਹੋਇਆ।
ਸੈਕਿੰਡ ਆਉਣ ਵਾਲੀਆਂ ਟੀਮਾਂ ਨੂੰ ਇਨਾਮ ਜਿਹੜਾ ਦਿੱਤਾ ਜਾ ਰਿਹਾ ਭੋਡੀਪੁਰੇ ਦੇ ਟੂਰਨਾਮੈਂਟ ਦੇ, ਤੇ ਸਾਡੇ ਭੋਡੀਪੁਰੇ ਦੀ ਟੀਚਰ ਸਾਹਿਬਾਨ ਜਿਹੜਾ ਇਨਾਮ ਦੇ ਰਹੇ ਆ ਬੱਚਿਆਂ ਨੂੰ। ਬਹੁਤ ਵਧੀਆ ਜਿਹੜਾ ਮੈਚ, ਉਹ ਮੈਚ ਤੁਸੀਂ ਦੇਖਿਆ ਦੋਸਤੋ, ਬਹੁਤ ਵਧੀਆ ਡਿਊਟੀਆਂ ਸਾਡੇ ਸੁਨੀਲ ਭਲਵਾਨ ਜੀ ਨੇ ਵੀ ਦਿੱਤੀਆਂ, ਅੰਤਰਰਾਸ਼ਟਰੀ ਪਲੇਅਰ ਨੇ।
ਇੱਧਰ ਦੇਖੋ।
ਦੋਨੇ ਟੀਮਾਂ ਨੂੰ ਮੁਬਾਰਕਬਾਦ ਜੀ।
ਠੀਕ ਹੈ ਜੀ।
ਇਹਦੇ ਨਾਲ ਜਿੰਨੀਆਂ ਵੀ
ਲਓ ਜੀ, ਸੈਕਿੰਡ ਇਨਾਮ ਦਿੱਤਾ ਜਾ ਰਿਹਾ।
ਮੇਛੂ।
ਬਹੁਤ ਵਧੀਆ ਮੇਲਾ ਭੋਡੀਪੁਰੇ ਦਾ, ਬਹੁਤ ਸਤਿਕਾਰ ਦਿੱਤਾ ਭੋਡੀਪੁਰ ਪਿੰਡ ਨੇ ਸਾਰੇ ਖਿਡਾਰੀਆਂ ਨੂੰ, ਸਾਰੀਆਂ ਖਿਡਾਰਨਾਂ ਨੂੰ, ਸਾਰਿਆਂ ਨੂੰ ਬਹੁਤ ਸਤਿਕਾਰ ਦਿੱਤਾ ਪਿੰਡ ਬੁਲਾ ਕੇ।
ਇੱਧਰ ਦੇਖੋ ਜੀ।
ਸਰਪੰਚ ਸੋਨੂ ਸਿੰਘ ਜੀ ਸਾਡੇ ਬਹੁਤ ਵਧੀਆ ਜ਼ਿੰਮੇਵਾਰੀਆਂ ਨਿਭਾ ਰਹੇ ਆ ਔਰ ਇਧਰਲੇ ਪਾਸੇ ਸਾਡੇ ਅੰਤਰਰਾਸ਼ਟਰੀ ਭਲਵਾਨ ਸੁਨੀਲ ਬਾਈ ਦਾ ਧੰਨਵਾਦ ਕਰਦੇ ਆ।
ਨਾਲ ਨਾਲ ਹੋਇਓ। ਆਜੂਗੇ ਪਿੱਛੇ ਆਣ ਕੇ।
ਇੰਨਾ ਪਿਆਰ, ਇੰਨਾ ਮਾਣ ਸਨਮਾਨ ਜਿਹੜਾ ਪਿੰਡ ਭੋਡੀਪੁਰੇ ਦੇ ਵਿੱਚ ਕਬੱਡੀ ਦੀਆਂ ਖਿਡਾਰਨਾਂ ਦੇ ਲਈ ਇਨਾਮ ਜਿਹੜੇ ਦਿੱਤੇ ਜਾ ਰਹੇ ਨੇ।
ਬਸ ਲਓ ਜੀ, ਟੀਮ ਜਿੱਤ ਗਈ ਆ ਪਿੰਡ ਘਾਂਗੇ ਦੀ, ਫਾਸਟ ਰਹੀ ਆ। ਮੁਬਾਰਕਬਾਦ ਕਬੱਡੀ ਕੋਚ ਨੀਟਾ ਆਪਣਾ ਸੌਰੀ ਵੀਰਾ ਘਾਂਗਾ ਕੋਸਾ, ਮੁਬਾਰਕਾਂ, ਟੀਮ ਆਪਣੀ ਜਿੱਤ ਗਈ ਆ। ਤੇ ਜੀਵਨ ਨੇ ਬਹੁਤ ਵਧੀਆ ਕਬੱਡੀਆਂ ਪਾਈਆਂ। ਤੇ ਇਧਰਲੇ ਪਾਸੇ ਥਾਂਦੇ ਵਾਲੇ ਦੇ ਖਿਡਾਰੀ ਆਪਣੇ ਇਹ ਸੈਕਿੰਡ ਰਹੇ ਆ ਗੋਰੇ ਵਰਗੇ, ਤੇ ਨਵਦੀਪ ਆਪਣਾ ਥਾਂਦੇ ਵਾਲੀ ਆ, ਤੇ ਆਪਣੇ ਘਾਂਗੇ ਵਾਲੇ ਸੋਨੀ ਵਰਗੇ, ਤੇ ਲੱਭੂ ਅੱਜ ਦੇ ਮੇਲੇ ਦਾ ਬੈਸਟ ਜਾਫੀ ਆ।
ਹਾਂਜੀ, ਫਸਟ ਟੀਮ ਨੂੰ ਜਿਹੜਾ ਸਨਮਾਨ ਕਰਨ ਲਈ ਮੈਂ ਜਿੰਨੇ ਵੀ ਸਾਡੇ ਪਿੰਡ ਦੇ
ਮੁਬਾਰਕਾਂ ਵੀ ਲੱਭੂ ਨੱਥੂ ਵਾਲੀ ਆ, ਲੱਭੂ ਅੱਜ ਦੇ ਮੇਲੇ ਦਾ ਬੈਸਟ ਜਾਫੀ।
ਕਮੇਟੀ ਮੈਂਬਰ ਨੇ, ਸਾਬਕਾ ਤੇ ਨਵੇਂ ਸਰਪੰਚ, ਨਵੀਂ ਪੰਚਾਇਤ ਤੇ ਸਾਬਕਾ ਪੰਚਾਇਤਾਂ ਜਿੰਨੀਆਂ ਵੀ ਸਾਡੇ ਮੋਹਤਵਾਰ ਸੱਜਣ ਨੇ, ਸਾਰੇ ਸਟੇਜ ਦੇ ਲਾਗੇ ਆ ਜਾਓ।
ਹਰਜੀਤ ਸ਼ਾਕਾ ਮੋਠਾਂ ਵਾਲੀ, ਬਹੁਤ ਵਧੀਆ ਮੁੰਡੇ ਨੇ ਪ੍ਰਦਰਸ਼ਨ ਕਰਿਆ ਤੇ ਥੋੜੀ ਦੇਰ ਬਾਅਦ ਵਾਪਸੀ ਹੋਈ ਆ। ਹਰਜੀਤ ਸੈੱਟ ਆ?
ਹਾਂ ਠੀਕ ਆ, ਦੂਜਾ ਮੈਚ ਆ
ਔਰ ਸਾਡੇ
ਠੀਕ ਆ, ਦੂਜਾ ਮੈਚ ਆ,
ਹੁਣ ਮੈਚ ਆ, ਖੇਡ ਮੈਚ ਮੈਚਾਂ ਨਾਲ ਹੀ ਬਣੇ ਗੱਲ ਤਾਂ।
ਸੋਨੂ ਵੀਰ ਜੀ ਐਮਐਲਏ ਸਾਹਿਬ ਦੇ ਬ੍ਰਦਰ, ਸਾਡੇ ਵੀ ਭਰਾ ਨੇ, ਔਰ ਨਾਲ
ਠੀਕ ਆ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿਰਪਾ। ਸੋ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਔਰ ਅੱਜ ਦੇ ਮੇਲੇ ਦਾ ਬੈਸਟ ਰੇਡਰ ਆਪਣਾ ਬਾਈ ਬਿੰਦੂ ਸਵਾਲ ਆ, ਤੇ ਨਾਲ ਜੁਆਇੰਟ ਨੀਟਾ ਘਾਂਗਾ, ਜਿਹੜੇ ਅੱਜ ਦੇ ਮੇਲੇ ਦੇ ਬੈਸਟ ਨੇ।
ਹੈਪੀ ਕੰਬੋਜ ਜੀ ਔਰ ਬੇਅੰਤ ਕੰਬੋਜ ਜੀ, ਜਿਹੜੇ ਸਾਡੇ ਨਵੇਂ ਬਣੇ ਸਰਪੰਚ ਸਾਹਿਬ ਦੋਵੇਂ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਉਹਨਾਂ ਦਾ ਧੰਨਵਾਦ।
ਬਿੰਦੂ ਨੂੰ ਮੁਬਾਰਕਾਂ ਬਾਈ ਤੇ ਡਬਲ ਮੁਬਾਰਕਾਂ।
ਉਹ ਵੀ ਨਾਲ ਜਿਹੜਾ ਕਮੇਟੀ ਦੇ ਨਾਲ, ਜਿਹੜਾ ਪੰਚਾਇਤ ਦੇ ਨਾਲ ਜਿੰਨੇ ਵੀ ਸਾਡੇ ਮੋਹਤਵਾਰ ਸੱਜਣ ਪਿੰਡ ਦੇ ਇੱਥੇ ਖੜੇ ਨੇ, ਕੋਈ ਵੀ ਨਾਰਾਜ਼ ਨਾ ਹੋਵੇ, ਸਾਰਿਆਂ ਕੋਲੋਂ ਸਨਮਾਨ ਕਰਾਉਣਾ ਸੀ।
ਜਲਾਲਾਬਾਦ ਦੇ ਵਿੱਚ ਬਿੰਦੂ ਬਾਈ ਦਾ ਜਿਹੜਾ ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਹੋਣਾ ਸਾਡੇ ਹਰਜੀਤ ਕਲੱਬ ਬਾਜਾਖਾਨਾ ਕੈਨੇਡਾ ਵਾਲੇ ਵੀਰਾਂ ਵੱਲੋਂ। ਤੇ ਸੋਲਾਂ ਫਰਵਰੀ ਨੂੰ ਗੱਲਾਂ ਹੋਣਗੀਆਂ ਜਲਾਲਾਬਾਦ ਦੇ ਵਿੱਚ, ਆਪਣਾ ਭੋਲਾ ਘਾਂਗੇ ਵਾਲਾ ਹੋਰ ਸੈੱਟ ਆ ਬਿੰਦੂ ਬਾਈ, ਤੇ ਨਾਲ ਨੀਟਾ ਬਾਈ ਆਪਣਾ।
ਜਿਹੜੀਆਂ ਓਪਨ ਦੀਆਂ ਦੋਵੇਂ ਟੀਮਾਂ ਫਸਟ ਤੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ, ਜਿੰਨੇ ਵੀ ਪਿੰਡ ਦੇ ਜਿੰਨੇ ਵੀ ਸਾਡੇ ਸੱਜਣ ਨੇ, ਆਸ-ਪਾਸ ਦੇ ਪਿੰਡਾਂ ਦੇ ਸਾਡੇ ਸਰਪੰਚ ਮੈਂਬਰ ਜਿੰਨੇ ਵੀ ਨੇ, ਉਹ ਇਹਨਾਂ ਟੀਮਾਂ ਨੂੰ ਮਾਨ ਸਨਮਾਨ ਦੇਣਗੇ।
ਮੁਬਾਰਕਾਂ ਵੀ ਨੀਟੇ, ਬੈਸਟ ਆ। ਤੇ ਸਾਡੇ ਦਵਿੰਦਰ ਸਾਡੇ ਦਵਿੰਦਰ ਰਾਏ ਜੀ ਵਿਸ਼ੇਸ਼ ਤੌਰ ਤੇ ਆਏ ਹੋਏ ਆ, ਪੰਨੀ ਕੜਾਈਆਂ ਵਾਲੇ ਖੁੱਲੇ ਸੱਦੇ ਦੇ ਰਹੇ ਆ।
ਆਓ ਜੀ, ਫਸਟ ਟੀਮ ਆ ਜੋ ਜਿਹੜੀ ਸਾਡੀ ਘਾਂਗੇ ਦੀ ਟੀਮ ਨੇ ਅੱਜ ਜਿਹੜਾ ਫਸਟ ਪੋਜੀਸ਼ਨ ਹਾਸਲ ਕੀਤੀ ਹੈ, ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ ਔਰ ਵੱਡਾ ਸਨਮਾਨ ਜਿਹੜਾ ਬਾਬਾ ਕਾਕਾ ਸ਼ਾਹ ਜੀ ਦੇ ਮੇਲੇ ਤੇ ਜਿਹੜਾ ਪਿੰਡ ਨਗਰ ਨਿਵਾਸੀਆਂ ਵੱਲੋਂ ਜਿਹੜਾ ਵੱਡਾ ਸਨਮਾਨ ਇਹਨਾਂ ਟੀਮਾਂ ਦਾ ਕੀਤਾ ਜਾਣਾ ਔਰ ਪੈਂਤੀ ਦੇ ਪੈਂਤੀ ਹਜ਼ਾਰ ਦੇ ਨਾਲ ਜਿਹੜਾ ਵੱਡਾ ਸਨਮਾਨ ਕੀਤਾ ਜਾ ਰਿਹਾ।
ਮੇਲਾ ਹੋਣਾ ਜਲਾਲਾਬਾਦ ਦੇ ਵਿੱਚ ਮਿਤੀ ਸੋਲਾਂ ਫਰਵਰੀ ਨੂੰ। ਲੱਕੀ ਡਰਾ ਦੇ ਵਿੱਚ ਜਿਹੜੇ ਦਸ ਤੋਂ ਪਲੱਸ ਇਨਾਮ ਕੱਢੇ ਜਾਣੇ ਆ, ਕੂਪਨ ਫ੍ਰੀ। ਕਰਨ ਭਲਵਾਨ
ਔਰ ਮੈਂ ਬੇਨਤੀ ਕਰਾਂਗਾ ਸਾਡੇ ਸਾਰੇ ਵੀਰ ਜਿਹੜੇ, ਹਾਂਜੀ,
ਗੁਰੀ ਜਲਾਲਾਬਾਦ ਨੇ ਬਹੁਤ ਵਧੀਆ ਰੈਫਰਸ਼ਿਪ ਕਰੀ।
ਆਓ ਵੀ ਜੇਤੂ ਟੀਮ।
ਲਓ ਜੀ, ਫਾਸਟ ਟੀਮ ਅੱਜ ਦੇ ਕਬੱਡੀ ਟੂਰਨਾਮੈਂਟ ਦੀ ਫਾਸਟ ਟੀਮ ਪਿੰਡ ਘਾਂਗਾ, ਬਹੁਤ ਸੋਹਣਾ ਪ੍ਰਦਰਸ਼ਨ ਰਿਹਾ ਮੁੰਡਿਆਂ ਦਾ। ਚਾਰ ਕਲੱਬਾਂ ਦੇ ਮੈਚ ਹੋਏ ਤੇ ਘਾਂਗੇ ਦੀ ਟੀਮ ਫਾਸਟ ਰਹੀ। ਮੁਬਾਰਕਾਂ ਘਾਂਗੇ ਵਾਲੇ ਮੁੰਡਿਆਂ ਨੂੰ। ਬਿੰਦੂ ਸਵਾਲਾ ਬਾ ਬੈਸਟ ਰੇਡਰ, ਨਾਲ ਜੁਆਇੰਟ ਬੈਸਟ ਰੇਡਰ ਨੀਟਾ ਘਾਂਗਾ, ਲੱਭੂ ਨੱਥੂ ਵਾਲੀਆ ਬੈਸਟ ਜਿਹੜਾ ਜਾਫੀ ਹੈ, ਤੇ ਜੁਆਇੰਟ ਨਾਲ ਰਾਜੂ ਭਾਊ ਘਾਂਗਾ। ਖਿਡਾਰੀਆਂ ਨੂੰ ਮੁਬਾਰਕਬਾਦ ਦੇਵਾਂਗੇ ਔਰ ਸਮੁੱਚੀ ਮੇਲਾ ਕਮੇਟੀ ਪਿੰਡ ਭੋਡੀਪੁਰਾ ਤੇ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਭੋਡੀਪੁਰੇ ਨੂੰ ਅੱਜ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸੈਕੰਡ ਟੀਮ ਆਓ ਜਲਦੀ। ਇਹ ਦੋਨੇ ਟੀਮਾਂ ਸਾਡੇ ਸੁਨੀਲ ਭਲਵਾਨ ਦੀਆਂ ਸੱਦੀਆਂ ਫਾਸਟ ਤੇ ਸੈਕੰਡ ਰਹੀਆਂ। ਜਿਹੜਾ ਦਿੱਤਾ ਜਾ ਰਿਹਾ ਹੈ ਪਿੰਡ ਥਾਂਦੇ ਵਾਲੇ ਦੀ ਟੀਮ ਨੂੰ। ਥਾਂਦੇ ਵਾਲੇ ਦੀ ਟੀਮ ਸੈਕਿੰਡ ਰਹੀ ਹੈ। ਬਹੁਤ ਵਧੀਆ ਪ੍ਰਦਰਸ਼ਨ ਰਿਹਾ ਮੁੰਡਿਆਂ ਦਾ। ਗੋਰਾ ਥਾਂਦੇ ਵਾਲੀਆ, ਨਵਦੀਪ ਘੋੜੇ ਵਰਗੇ, ਗੁਰਵਿੰਦਰ ਵਰਗੇ, ਗੁਰੀ ਵਰਗੇ, ਸੁਮਿਤ ਭਲਵਾਨ ਵਰਗੇ, ਭੇਜਾ ਅਮਰੀਕ। ਬਹੁਤ ਵਧੀਆ ਜਿਹੜਾ ਇਹਨਾਂ ਮੁੰਡਿਆਂ ਦਾ ਅੱਜ ਦੇ ਮੇਲੇ ਤੇ ਪ੍ਰਦਰਸ਼ਨ ਰਿਹਾ ਔਰ ਸਮੁੱਚੀ ਮੇਲਾ ਕਮੇਟੀ, ਸਮੁੱਚੀ ਗ੍ਰਾਮ ਪੰਚਾਇਤ ਇਨਾਮ ਦੇ ਰਹੇ ਆ ਖਿਡਾਰੀਆਂ ਨੂੰ। ਤਹਿ ਦਿਲੋਂ ਧੰਨਵਾਦ ਹੈ ਸਮੁੱਚੇ ਨਗਰ ਪਿੰਡ ਭੋਡੀਪੁਰੇ ਦਾ। ਬਹੁਤ ਬਹੁਤ ਜਿਹੜਾ ਮਾਣ ਸਤਿਕਾਰ ਦਿੱਤਾ ਹੈ ਸਾਨੂੰ ਸਮੁੱਚੇ ਨਗਰ ਨੇ ਪਿੰਡ ਬੁਲਾ ਕੇ, ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦੇ ਹਾਂ।
ਉਹ ਉਧਰ ਕਰੀ ਨੇ ਫੋਨ।
ਲਵਲੀ ਕੈਨੇਡਾ ਵਾਲੇ ਵੀਰ ਨੂੰ ਬੇਨਤੀ ਆ ਵੀ ਲਵਲੀ ਕੈਨੇਡਾ ਆ ਗਏ ਹੋ। ਲਓ ਜੀ, ਮੁਬਾਰਕਾਂ ਮੁੰਡਿਆਂ ਨੂੰ। ਘਾਂਗਾ ਫਾਸਟ, ਥਾਂਦੇ ਵਾਲਾ ਸੈਕਿੰਡ, ਇਨਾਮ ਟੀਮਾਂ ਲੈ ਰਹੀਆਂ। ਸੋ ਬਹੁਤ ਵਧੀਆ ਜਿਹੜਾ ਅੱਜ ਭੋਡੀਪੁਰੇ ਦਾ ਮੇਲਾ, ਬਾਬਾ ਕਾਕਾ ਸ਼ਾਹ ਜੀ ਦੀ ਯਾਦ ਦੇ ਵਿੱਚ ਇਹ ਮੇਲਾ ਹੁੰਦਾ। ਸੋ ਬਹੁਤ ਵਧੀਆ ਜਿਹੜਾ ਮੁੰਡਿਆਂ ਦਾ ਪ੍ਰਦਰਸ਼ਨ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਤੇ ਲਾਈਕ ਕਮੈਂਟ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ।
ਇੱਧਰ ਦੇਖੋ।
ਸੌਰਵ ਦੀ ਫੋਟੋ ਨਹੀਂ ਆਉਂਦੀ ਵੀ।
ਪਿੰਡ ਭੋਡੀਪੁਰਾ ਦਾ NAVDEEP DABRIKHANE ਵਾਲਾ ਆਪਣੇ ਪੇਜ ਉੱਪਰ ਕਰੇਗਾ ਚਰਚਾ
ਫੋਟੋ ਕਰੀ ਸੀ
ਪੰਜਾਬ ਦੇ ਇਸ ਮੇਲੇ ਦੀ। ਪੰਚਾਇਤ ਔਰ ਸਾਡੇ
ਗੁਰਵਿੰਦਰ ਘੋੜਾ
ਬੈਸਟ ਵਾਲੇ ਕਿਹਦੇ ਕੋਲ ਪੈਸੇ ਜੀ? ਬੈਸਟ ਵਾਲੇ ਨਵਦੀਪ।
ਗੁਰੀ। ਹਾਂਜੀ ਬਾਈ ਸੁਭਾਸ਼ ਨਾਲ ਕਰਦੇ ਆਂ ਗੱਲਬਾਤ। ਸੁਭਾਸ਼ ਬਾਈ, ਹੋਰ ਕੀ ਹਾਲ ਆ?
ਬਹੁਤ ਵਧੀਆ ਜੀ, ਕਿਰਪਾ ਮਾਲਕ।
ਅੱਜ ਦੇ ਮੇਲੇ ਤੇ ਫਿਰ ਕਿਵੇਂ ਲੱਗਿਆ ਆ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਹਾ ਮੇਲਾ ਅੱਜ ਦਾ। ਹਾਂ, ਬਿੰਦੂ ਬਾਈ ਆਪਣਾ ਬੈਸਟ ਰਿਹਾ ਅੱਜ ਦੇ ਮੇਲੇ ਤੇ, ਆਨੰਦ ਆ ਗਿਆ ਕਬੱਡੀਆਂ ਦਾ।
ਤੇ ਹਾਂਜੀ ਹਾਂਜੀ ਤੇ ਆ ਆਪਣਾ ਪਲੇਅਰ ਵਧੀਆ ਲੱਗੇ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਮੈਚਾਂ ਦਾ ਆਨੰਦ ਆਇਆ?
ਭਾਉ ਵੀ ਅੱਜ ਨਜ਼ਾਰਾ ਬੰਨਤਾ, ਜੱਫੇ ਲਾ ਗਿਆ ਦਸ ਬਾਰਾਂ ਵੀ ਬੈਸਟ।
ਠੀਕ ਹੈ ਜੀ। ਭਾਊ ਘਾਂਗਾ।
ਹਾਂ, ਭਾਊ ਕਾਂਗਾ ਬੈਸਟ ਰਿਹਾ ਅੱਜ ਦੇ ਮੇਲੇ ਤੇ, ਬਹੁਤ ਵਧੀਆ ਲੱਗਿਆ ਮੇਲੇ ਦਾ ਆਨੰਦ।
ਹਾਂਜੀ। ਸੋ ਸਾਡਾ ਬਾਈ ਸੁਭਾਸ਼ ਸਵਾਹ ਵਾਲੇ ਪਿੰਡ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਬਾਈ ਵਰਗੇ ਕਰਾਉਂਦੇ ਆ ਸਾਰੇ ਨਗਰ ਦੇ ਨਾਲ ਰਲ ਕੇ। ਅੱਜ ਬਾਈ ਭੋਡੀਪੁਰੇ ਆਇਆ ਹੋਇਆ ਸੀ, ਬਾਈ ਬਿੰਦੂ ਨੂੰ ਸਪੋਰਟ ਕਰਦੇ ਸੀ ਭਰਾ। ਸੋ ਧੰਨਵਾਦ ਬਾਈ। ਹਾਂ ਬਾਈ, ਅੱਜ ਦਾ ਮੇਲਾ ਕਿਵੇਂ ਲੱਗਿਆ ਭੋਡੀਪੁਰੇ ਦਾ?
ਬਹੁਤ ਵਧੀਆ ਬਈ। ਵਧੀਆ ਵਧੀਆ ਜੀ।
ਸੈੱਟ ਸੀ ਕੰਮ?
ਸਿਰਾ ਸਿਰਾ।
ਖਿਡਾਰੀ ਵਧੀਆ ਲੱਗੇ?
ਸਿਰਾ।
ਹਾਂ ਵੀ ਗੁਰੀ, ਅੱਜ ਦਾ ਮੇਲਾ ਫਿਰ ਕਿਵੇਂ ਲੱਗਿਆ?
ਬਾਹਲਾ ਘੈਂਟ ਸੀ ਬਈ, ਸਾਰੀਆਂ ਟੀਮਾਂ ਸੈੱਟ ਸੀਗੀਆਂ ਤੇ ਘਾਂਗੇ ਦੀ ਟੀਮ ਦਾ ਵੀ ਬਹੁਤ ਵਧੀਆ ਪ੍ਰਦਰਸ਼ਨ ਸੀਗਾ ਅੱਜ।
ਸੈੱਟ ਸੀ? ਅੱਛਾ,
ਰਾਜੂ ਭਾਊ ਦਾ ਪ੍ਰਦਰਸ਼ਨ ਤੇ ਨਾਲ ਦੇ ਬਿੱਦੂ ਸਵਾਹ ਵਰਗੇ ਸਾਰੇ ਬਹੁਤ ਸੋਹਣੇ ਪਲੇਅਰ ਸੀ ਸਾਰੇ।
ਠੀਕ ਠੀਕ ਆ, ਠੀਕ ਆ। ਤੇ ਅੱਜ ਦੇ ਮੇਲਾ ਜਿਵੇਂ ਪਹਿਲੀ ਵਾਰ ਮੈਨੂੰ ਲੱਗਦਾ ਕਿੰਨੇਵੇਂ ਕਬੱਡੀ ਪਹਿਲਾਂ ਹੋਈ ਹੈ ਇਸ ਵਿੱਚ ਟੂਰਨਾਮੈਂਟ?
ਪਹਿਲੇ ਵੀ ਹੋਏ, ਮਤਲਬ ਕਿ ਦੋ ਤਿੰਨ ਵਾਰੀ ਆਪਾਂ ਹੀ ਇਹਨਾਂ ਕੋਲ ਸਾਈਆਂ ਸੀਗੀਆਂ ਤੇ ਵਧੀਆ ਟੀਮਾਂ ਪਹਿਲੇ ਵੀ ਵਧੀਆ ਖੇਡ ਗਈਆਂ ਨੇ, ਹੁਣ ਵੀ ਬਹੁਤ ਵਧੀਆ ਟੀਮਾਂ ਨੇ।
ਅੱਛਾ, ਠੀਕ ਆ, ਠੀਕ ਆ। ਸੋ ਪ੍ਰਬੰਧਕਾਂ ਨੇ ਵਧੀਆ ਪ੍ਰਬੰਧ ਕਰਿਆ, ਬਹੁਤ ਵਧੀਆ ਹਨਾ, ਨਾਮ ਵੀ ਰੱਖੇ ਗਏ ਚਾਰ ਟੀਮਾਂ ਹਨਾ।
ਬਹੁਤ ਬਹੁਤ ਵਧੀਆ ਪ੍ਰਬੰਧਕ ਆ ਸੁਨੀਲ ਕੋਚ ਸਾਹਿਬ ਉਹਨਾਂ ਨਾਲ। ਹਾਂ, ਚਾਰ ਟੀਮਾਂ ਨੂੰ ਇਨਾਮ ਦਿੱਤੇ ਨੇ, ਸਾਰੇ ਪਲੇਅਰਾਂ ਦਾ ਵਧੀਆ ਵਧੀਆ ਮਾਣ ਸਨਮਾਨ ਕੀਤਾ ਜੀ ਕੋਚ ਸਾਹਿਬ ਨੇ।
ਠੀਕ।
ਸੋ ਧੰਨਵਾਦ ਸਾਡਾ ਗੁਰੀ ਬਾਈ ਹੈ ਜਲਾਲਾਬਾਦ ਵਾਲਾ। ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮੈਂ ਤੁਹਾਡਾ ਨਵਦੀਪ ਦਬੜੀਖਾਨਾ। ਇਦਾਂ ਦੀ ਆਪਾਂ ਵੀਡੀਓ ਬਣਾਉਂਦੇ ਰਵਾਂਗੇ ਤੇ ਪਾਉਂਦੇ ਰਵਾਂਗੇ। ਨੱਪ ਕੇ ਕਰਿਓ ਸਪੋਰਟ, ਦੱਬ ਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।